हालेलुया। तुम मुझ में बने रहो, मैं तुम में। जो डाली दाखलता में बनी ना रहे तो अपने आप से नहीं फल सकती, वैसे ही तुम भी यदि मुझ में बने ना रहो तो नहीं फल सकते। ਤੇ ਯਿਸੂ ਮਸੀਹ ਚਾਹੁੰਦਾ ਆ ਅੱਜ ਸਾਡਾ ਜਿਹੜਾ ਧਿਆਨ ਹੈ ਉਹ ਸਾਨੂੰ ਬਣੇ ਰਹਿਣ ਤੇ ਕੇਂਦਰਿਤ ਕਰ ਰਿਹਾ ਆ ਕਿ ਅਸੀਂ ਮਸੀਹ ਦੇ ਵਿੱਚ ਕੀ ਰਹਿਣਾ ਆ? ਬਣੇ ਰਹਿਣਾ। ਬੋਲੋ, ਬਣੇ ਰਹਿਣਾ ਆ। ਬਣੇ ਦਾ ਮਤਲਬ ਟਿਕੇ ਰਹਿਣਾ ਮਸੀਹ ਦੇ ਵਿੱਚ। ਆ ਜਾਣਾ ਕੋਈ ਵੱਡੀ ਗੱਲ ਨਹੀਂ ਹੈਗੀ। ਹੈਲੋ, ਆ ਜਾਣਾ ਪ੍ਰਭੂ ਯਿਸੂ ਮਸੀਹ ਦੇ ਭਵਨ ਦੇ ਵਿੱਚ, ਚਰਚ ਦੇ ਵਿੱਚ ਆ ਜਾਣਾ ਕੋਈ ਵੱਡੀ ਗੱਲ ਨਹੀਂ। ਹਜ਼ਾਰਾਂ ਲੋਕ ਆਉਂਦੇ ਆ, ਲੱਖਾਂ ਲੋਕ ਆਉਂਦੇ ਆ ਤੇ ਚਲੇ ਜਾਂਦੇ। ਬਣੇ ਰਹਿਣਾ ਵੱਡੀ ਗੱਲ ਹੈ। ਹੈਲੋ, ਆਉਣਾ ਅਸੀਂ ਆ ਚੁੱਕੇ ਹਾਂ ਸਾਰੇ ਜਾਣੇ। ਆਉਣਾ ਜਿਹੜਾ ਇਹ ਵੱਡੀ ਗੱਲ, ਕਿਹੜੇ ਆਉਣ ਦੀ ਗੱਲ ਕਰ ਰਹੇ ਹਾਂ? ਜਿਹੜਾ ਅੱਜ ਤੁਸੀਂ ਆਏ ਇਸ ਆਉਣ ਦੀ ਗੱਲ ਨਹੀਂ ਕਰ ਰਹੇ ਮੈਂ ਉਹ ਗੱਲ ਕਰ ਰਿਹਾ ਜਦੋਂ ਇੱਕ ਵਿਅਕਤੀ ਪਰੇਸ਼ਾਨੀ ਦੇ ਵਿੱਚ ਹੁੰਦਾ ਆ, ਦੁੱਖਾਂ ਦੇ ਵਿੱਚ ਹੁੰਦਾ, ਪ੍ਰਭੂ ਦੇ ਕੋਲ ਆਂਦਾ ਆ ਤੇ ਉਹ ਸ਼ਿਫਾ ਪਾ ਲੈਂਦਾ, ਛੁਟਕਾਰਾ ਪਾ ਲੈਂਦਾ, ਕਿਉਂਕਿ ਪਰਮੇਸ਼ਰ ਹਰ ਇੱਕ ਤੇ ਦਇਆ ਕਰਦਾ ਆ। ਉਹ ਕਿਸੇ ਦੀ ਜਾਤੀ ਪਾਤੀ ਨਹੀਂ ਦੇਖਦਾ, ਉਹ ਕਿਸੇ ਦਾ ਰੰਗ ਰੂਪ ਨਹੀਂ ਦੇਖਦਾ, ਨਾਮ ਨਹੀਂ ਦੇਖਦਾ, ਉਹ ਸ਼ਕਲ ਨਹੀਂ ਦੇਖਦਾ ਕਿ ਤੂੰ ਸੋਹਣਾ ਆ ਜ਼ਿਆਦੇ ਤਾਂ ਮੈਂ ਤੇਰੇ ਤੇ ਦਇਆ ਕਰਾਂਗਾ। ਉਹ ਕੱਪੜੇ ਨਹੀਂ ਦੇਖਦਾ, ਤੇਰੇ ਕੱਪੜੇ ਮੈਲੇ ਆ ਜਾਂ ਸਾਫ਼ ਆ, ਉਹ ਇਹ ਚੀਜ਼ ਨਹੀਂ ਦੇਖਦਾ। ਤੁਸੀਂ ਨਹਾ ਕੇ ਆਏ ਜਾਂ ਨਹੀਂ ਆਏ, ਉਹ ਨਹੀਂ ਦੇਖਦਾ। ਉਹ ਅੰਦਰ ਸਾਡਾ ਦੇਖਦਾ ਕਿ ਅਸੀਂ ਪਰਮੇਸ਼ਰ ਸਾਡਾ ਹਾਰਟ ਦੇਖਦਾ, ਸਾਡਾ ਦਿਲ ਦੇਖਦਾ, ਅਸੀਂ ਉਸਦੇ ਕੋਲ ਕੀ ਇੱਛਾ ਰੱਖ ਕੇ ਆਏ ਹਾਂ, ਕਿਸ ਭਾਵਨਾ ਦੇ ਨਾਲ ਆਏ ਹਾਂ, ਕਿਸ ਮਕਸਦ ਦੇ ਨਾਲ ਆਏ ਹਾਂ। ਕਿਉਂਕਿ ਇਹ ਜਿਹੜਾ ਬਣੇ ਰਹਿਣਾ ਆ, ਇਹ ਇਸ ਚੀਜ਼ ਨੂੰ ਦਰਸਾਉਂਦਾ ਆ ਕਿ ਜਦੋਂ ਅਸੀਂ ਪਰਮੇਸ਼ਰ ਦੇ ਕੋਲ ਆਏ ਤੇ ਸਾਡੇ ਜੀਵਨ 'ਚ ਪਰਮੇਸ਼ਰ ਨੇ ਕੰਮ ਕੀਤੇ, ਚਮਤਕਾਰ ਕੀਤੇ, ਤੇ ਚਮਤਕਾਰ ਲੈ ਕੇ ਜਦੋਂ ਚਮਤਕਾਰ ਹੋ ਗਏ ਸਾਡੇ ਜੀਵਨ 'ਚ, ਸਾਨੂੰ ਸਮਝ ਆ ਗਈ ਕਿ ਪਰਮੇਸ਼ਰ ਇੱਕ ਜ਼ਿੰਦਾ ਪਰਮੇਸ਼ਰ ਹੈ, ਜਿਹਦੀ ਨਾ ਇਸ ਧਰਤੀ ਉੱਤੇ ਮੂਰਤ ਪਾਈ ਜਾਂਦੀ ਆ, ਜਿਹਦੀ ਨਾ ਕੋਈ ਫੋਟੋ ਆ, ਉਹ ਸਿਰਫ ਉਹਦੇ ਨਾਮ ਦੇ ਵਿੱਚ ਕੰਮ ਹੁੰਦਾ ਆ। ਉਹਦਾ ਨਾਮ ਯੀਸ਼ੂ ਮਸੀਹ ਦੇ ਦੁਆਰਾ ਉਹ ਇਸ ਜਗਤ ਵਿੱਚ ਕੰਮ ਕਰਦਾ ਆ। ਜਦੋਂ ਸਾਨੂੰ ਉਸ ਨਾਮ ਦੇ ਬਾਰੇ ਪਤਾ ਲੱਗ ਜਾਂਦਾ ਆ ਤੇ ਉਸ ਨਾਮ ਨੂੰ ਲੈਂਦੇ ਰਹਿਣਾ, ਉਸ ਨਾਮ ਦੇ ਨਾਲ ਜੁੜੇ ਰਹਿਣਾ ਵੱਡੀ ਗੱਲ ਹੈ। ਹਾਲੇਲੂਇਆ। ਉਸ ਨਾਮ ਦੇ ਪਿੱਛੇ ਚੱਲਣਾ ਤੇ ਉਸ ਨਾਮ ਦਾ ਕਹਿਣਾ ਮੰਨਣਾ ਤੇ ਉਹ ਨਾਮ ਯੀਸ਼ੂ ਮਸੀਹ ਨਾਮ ਜੋ ਸਾਨੂੰ ਕਹਿ ਰਿਹਾ ਕਰ, ਉਹ ਅਸੀਂ ਕਰਨਾ, ਇਹ ਵੱਡੀ ਗੱਲ ਹੈ। ਜਦੋਂ ਅਸੀਂ ਚਰਚ ਦੇ ਵਿੱਚ ਆਉਂਦੇ ਹਾਂ, ਉਸ ਤੋਂ ਬਾਅਦ ਸਾਡੀ ਜ਼ਿੰਦਗੀ 'ਚ ਪ੍ਰੋਬਲਮਾਂ ਆਉਂਦੀਆਂ, ਮੁਸ਼ਕਲਾਂ ਆਉਂਦੀਆਂ, ਸਾਡੇ ਜਿਹੜੇ ਲੋਕ ਹੈ, ਰਿਸ਼ਤੇਦਾਰ ਹੈ, ਸਾਨੂੰ ਗਲਤ ਕਹਿਣਾ ਸ਼ੁਰੂ ਕਰ ਦਿੰਦੇ ਆ, ਸਾਨੂੰ ਕਹਿ ਦਿੰਦੇ ਆ ਧਰਮ ਬਦਲ ਲਿਆ, ਜੋ ਕਿ ਬਦਲਿਆ ਨਹੀਂ ਜਾਂਦਾ ਤੇ ਨਾ ਹੀ ਕੋਈ ਧਰਮ ਨਾਮ ਦੀ ਚੀਜ਼ ਇਸ ਸੰਸਾਰ ਦੇ ਉੱਤੇ ਹੈਗੀ ਆ। ਸਿਰਫ ਇੱਕ ਲੜਾਈ ਅਗਰ ਕਿਸੇ ਨਾਲ ਕਰਨੀ ਆ ਤਾਂ ਉਹ ਧਰਮ ਛੇੜ ਲਓ, ਤੁਹਾਡੀ ਲੜਾਈ ਆਪਣੇ ਆਪ ਹੀ ਹੋ ਜਾਣੀ ਹੈ, ਹੈ ਨਾ। ਅਗਰ ਤੁਹਾਡੇ ਨਾਲ ਕੋਈ ਧਰਮ ਦੇ ਪ੍ਰਤੀ ਗੱਲ ਕਰ ਰਿਹਾ ਕਿ ਤੁਸੀਂ ਆਪਣਾ ਧਰਮ ਬਦਲ ਲਿਆ, ਉਹ ਦੁਨੀਆ ਦਾ ਸਭ ਤੋਂ ਮੂਰਖ ਇਨਸਾਨ ਹੈ ਜਿਹੜਾ ਕਹਿ ਰਿਹਾ ਧਰਮ ਬਦਲ ਲਿਆ।
ਸਭ ਤੋਂ ਮੂਰਖ ਇਨਸਾਨ, ਉਹਨੂੰ ਪਤਾ ਹੀ ਨਹੀਂ ਕਿ ਅਸੀਂ ਪਰਮੇਸ਼ਰ ਨੇ ਸਾਨੂੰ ਮਨੁੱਖ ਜਾਤੀ ਬਣਾਇਆ, ਅਸੀਂ ਇਨਸਾਨ ਹੈ, ਨਾ ਕਿ ਕਿਸੇ ਧਰਮ। ਠੀਕ ਹੈ, ਬਾਈਬਲ ਦੇ ਵਿੱਚ ਕਦੇ ਵੀ ਧਰਮ ਨਾਮ ਦਾ ਸ਼ਬਦ ਨਹੀਂ ਆਇਆ, ਧਾਰਮਿਕ ਦਾ ਸ਼ਬਦ ਆਇਆ। ਧਾਰਮਿਕਤਾ, ਪਰਮੇਸ਼ਰ ਧਰਮ ਨਹੀਂ ਹੈਗਾ, ਉਹ ਧਰਮੀ ਆ। ਪਰਮੇਸ਼ਰ ਕੀ ਆ? ਧਰਮੀ ਆ ਉਹ। ਤੇ ਉਹ ਸਾਨੂੰ ਚਾਹੁੰਦਾ ਆ ਅਸੀਂ ਧਰਮੀ ਬਣੀਏ, ਧਰਮ ਨਾ ਬਦਲੀਏ। ਠੀਕ ਹੈ, ਤੁਸੀਂ ਧਰਮ ਨਹੀਂ ਬਦਲਿਆ, ਅਸੀਂ ਧਰਮੀ ਬਣੇ ਆ। ਅਗਰ ਸਾਨੂੰ ਕੋਈ ਪੁੱਛਦਾ ਆ ਕਿ ਤੁਸੀਂ ਕ੍ਰਿਸਚਨ ਬਣ ਗਏ, ਤਾਂ ਸਾਫ਼ ਮਨਾ ਕਰੋ ਕਿ ਅਸੀਂ ਕ੍ਰਿਸਚਨ ਨਹੀਂ ਆ, ਕ੍ਰਿਸਚਨ ਨਹੀਂ ਆ। ਜੇ ਕੋਈ ਪੁੱਛਦਾ ਈਸਾਈ ਆ ਤੁਸੀਂ, ਤਾਂ ਕਹੋ ਨਹੀਂ, ਅਸੀਂ ਯਿਸੂ ਮਸੀਹ ਦੇ, ਤੁਸੀਂ ਉਹਨਾਂ ਦੀ ਭਾਸ਼ਾ 'ਚ ਕਹਿ ਸਕਦੇ ਹਾਂ ਕਿ ਅਸੀਂ ਹਿੰਦੂ ਫੈਮਿਲੀ 'ਚੋਂ ਸੀਗੇ ਜਾਂ ਹਨਾ, ਜੋ ਵੀ ਉਹਨਾਂ ਦੀ ਹਿਸਾਬ ਦੇ ਨਾਲ ਸਮਝਾਉਣਾ ਆ ਕਿ ਅਸੀਂ ਹਿੰਦੂ ਸੀ, ਅਸੀਂ ਮੁਕਤੀ ਨੂੰ ਪਾ ਲਿਆ ਆ। ਕੀ ਪਾ ਲਿਆ ਆ? ਮੁਕਤੀ ਨੂੰ ਪਾ ਲਿਆ ਆ। ਉਹ ਪੁੱਛੇਗਾ ਉਹ ਕੀ ਹੁੰਦਾ, ਫਿਰ ਤੁਹਾਨੂੰ ਉੱਥੇ ਪ੍ਰਚਾਰ ਕਰਨ ਦਾ ਮੌਕਾ ਮਿਲੇਗਾ। ਫਿਰ ਤੁਸੀਂ ਖੋਲ ਦੇਣਾ ਯਿਸੂ ਮਸੀਹ ਦੇ ਬਾਰੇ ਸਾਰਾ ਕੁਝ ਜੋ ਤੁਹਾਨੂੰ ਸਿਖਾਇਆ ਗਿਆ ਕਿੱਦਾਂ ਪ੍ਰਚਾਰ ਕਰਨਾ। ਸਮਝੇ? ਤੁਸੀਂ ਕਦੇ ਨਾ ਕਹੋ ਤੁਸੀਂ ਈਸਾਈ ਬਣ ਗਏ, ਹਾਂਜੀ ਅਸੀਂ ਈਸਾਈ ਬਣ ਗਏ। ਠੀਕ ਹੈ, ਅਸੀਂ ਈਸਾਈ ਨਹੀਂ ਬਣੇ, ਮਤਲਬ ਈਸਾ ਮਸੀਹ ਤੇ ਵਿਸ਼ਵਾਸ ਕਰਨ ਵਾਲੇ ਅਸੀਂ ਬਲੀਵਰ ਬਣੇ ਹਾਂ। ਠੀਕ ਹੈ, ਈਸਾਈ ਨਹੀਂ ਬਣੇ ਹੈਗੇ। ਆਮੀਨ। ਅਸੀਂ ਮਸਹ ਕੀਤੇ ਗਏ ਲੋਕ ਹੈ, ਅਲੱਗ ਕੀਤੇ ਗਏ ਲੋਕ ਹੈ। ਯਿਸੂ ਮਸੀਹ ਕਹਿੰਦਾ ਆ ਤੁਮ ਮੁਝ ਮੇ ਬਨੇ ਰਹੋ। ਚੰਗਿਆਈ ਲੈ ਕੇ, ਬਰਕਤ ਲੈ ਕੇ ਅਸੀਂ ਪਰਮੇਸ਼ਰ ਦੇ ਵਿੱਚ ਬਣੇ ਰਹਿਣਾ ਆ। ਪਰਮੇਸ਼ਰ ਇਹ ਚਾਹੁੰਦਾ ਆ। ਹੈਲੋ, ਪਰਮੇਸ਼ਰ ਇਹ ਕਿ ਜਦੋਂ ਅਸੀਂ ਮੁਸ਼ਕਲ ਦੇ ਵਿੱਚ ਇੱਕ ਮੁਸ਼ਕਲ ਜਿਹੜੀ, ਹੈਲੋ ਮੇਰੀ ਇੱਧਰ ਗੱਲ ਧਿਆਨ ਨਾਲ ਸੁਣੋ ਇੱਧਰ ਸਾਰੇ ਜਣੇ, ਤੁਹਾਡੀ ਪ੍ਰੋਬਲਮ ਇੱਕ ਬਹਾਨਾ ਹੈ ਜਿਹੜਾ ਤੁਹਾਨੂੰ ਜਿਉਂਦੇ ਪਰਮੇਸ਼ਰ ਨਾਲ ਮਿਲਾ ਰਹੀ ਹੈ। ਉਹ ਪ੍ਰੋਬਲਮ ਸ਼ੈਤਾਨ ਦੇ ਵੱਲੋਂ ਸੀ, ਇਨਸਾਨ ਦੇ ਵੱਲੋਂ ਸੀ, ਡੈਵਲ ਦੀ ਕੋਈ ਚਾਲ ਸੀ। ਠੀਕ ਹੈ, ਮੈਂ ਤੁਹਾਨੂੰ ਦੱਸਾਂ, ਸ਼ੈਤਾਨ ਦੇ ਵਿੱਚ ਦਇਆ ਨਹੀਂ ਹੈਗੀ, ਸ਼ੈਤਾਨ ਦੇ ਵਿੱਚ ਮਰਸੀ ਨਹੀਂ ਹੈਗੀ, ਦਇਆ ਨਹੀਂ ਹੈਗੀ ਉਹਦੇ ਵਿੱਚ। ਜਿਹੜੇ ਉਹਨੂੰ ਪੂਜਦੇ ਆ ਨਾ, ਉਹਦੀ ਮਹਿਮਾ ਕਰਦੇ, ਉਹਦੀ ਵਡਿਆਈ ਕਰਦੇ ਆ, ਉਹਨਾਂ ਉੱਤੇ ਵੀ ਦਇਆ ਨਹੀਂ ਕਰਦਾ ਉਹ। ਉਹਦੇ ਵਿੱਚ ਦਇਆ ਨਾ ਦਾ ਕੋਈ ਹੈ ਹੀ ਨਹੀਂ ਉਹਦਾ। ਇਸ ਕਰਕੇ ਜਦੋਂ ਕੋਈ ਵੀ ਵਿਅਕਤੀ ਉਹਦੀ ਲਪੇਟ ਦੇ ਵਿੱਚ ਆਂਦਾ ਆ ਤਾਂ ਉਸ ਦੇ ਕੋਲ ਪਰਮੇਸ਼ਰ ਆਪਣਾ ਵਚਨ ਲੈ ਕੇ ਜਾਂਦਾ ਆ, ਆਪਣਾ ਸ਼ਬਦ ਉਸ ਦੇ ਕੋਲ ਲੈ ਕੇ ਜਾਂਦਾ ਆ, ਆਪਣੇ ਬੱਚਿਆਂ ਦੇ ਦੁਆਰਾ, ਬੇਟਿਆਂ ਦੇ ਦੁਆਰਾ, ਬੇਟੀਆਂ ਦੇ ਦੁਆਰਾ। ਤੇ ਉਸ ਬੱਚੇ ਨੂੰ, ਉਸ ਵਿਅਕਤੀ ਨੂੰ ਪਰਮੇਸ਼ਰ ਉਸਦੇ ਸ਼ੈਤਾਨ ਦੇ ਜਾਲ ਦੇ ਵਿੱਚੋਂ ਛੁਡਾਉਂਦਾ ਹੈ। ਉਹ ਬਿਮਾਰੀ ਦਾ ਜਾਲ ਹੋ ਸਕਦਾ, ਉਹ ਗਰੀਬੀ ਦਾ ਜਾਲ ਹੋ ਸਕਦਾ, ਉਹ ਕੁਛ ਪ੍ਰੋਬਲਮ ਹੋ ਸਕਦੀ, ਕੋਈ ਬੋਝ ਹੋ ਸਕਦਾ, ਹਨਾ। ਅਲੱਗ-ਅਲੱਗ ਬੋਝ ਹੈ, ਤੁਸੀਂ ਜਾਣਦੇ ਹੋ। ਬਹੁਤ ਸਾਰੇ ਲੋਕ ਦਵਾਈਆਂ ਖਾਂਦੇ ਰਹਿੰਦੇ, ਲੱਗਦੀਆਂ ਨਹੀਂ, ਠੀਕ ਹੀ ਨਹੀਂ ਹੁੰਦੇ ਹੈਗੇ। ਉਹ ਕੀ ਹੈ? ਇੱਕ ਦੁਸ਼ਟ ਆਤਮਾ ਆ, ਉਹ ਬੋਝ ਹੈ ਸ਼ੈਤਾਨ ਦਾ। ਜਦੋਂ ਅਸੀਂ ਪਰਮੇਸ਼ਰ ਦੇ ਕੋਲ ਵਿਅਕਤੀ ਆਂਦਾ ਹੈ, ਪਰਮੇਸ਼ਰ ਦੇ ਪਿੱਛੇ ਚੱਲਦਾ ਆ, ਉਹਨੂੰ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ। ਉਹ ਅੱਜ ਹੋਰ, ਕੱਲ੍ਹ ਹੋਰ, ਪ੍ਰਤੀ ਦਿਨ ਬਦਲਦਾ ਚਲਾ ਜਾਂਦਾ ਹਾਲੇਲੂਇਆ। ਇਸ ਲਈ ਯਿਸੂ ਮਸੀਹ ਦੇ ਕੋਲ ਆ ਕੇ ਚੰਗਿਆਈ ਲੈਣਾ ਵੱਡੀ ਗੱਲ ਨਹੀਂ, ਬਰਕਤ ਲੈਣਾ ਵੱਡੀ ਗੱਲ ਨਹੀਂ, ਬਲਕਿ ਉਸ ਦੇ ਵਿੱਚ ਬਣੇ ਰਹਿਣਾ ਵੱਡੀ ਗੱਲ ਹੈ। ਯਿਸੂ ਮਸੀਹ ਕਹਿੰਦਾ ਤੁਮ ਮੁਝ ਮੇ ਬਣੇ ਰਹੋ। ਕਹਿੰਦਾ ਮੇਰੇ ਵਿੱਚ ਬਣੇ ਰਹੋ। ਮੇਰੇ ਵਿੱਚ ਬਣੇ ਰਹਿਣ ਦਾ ਮਤਲਬ ਕੀ ਆ? ਮੇਰੀ ਆਗਿਆ ਦੇ ਵਿੱਚ ਬਣੇ ਰਹੋ ਤਾਂ ਮੈਂ ਤੁਹਾਡੇ ਵਿੱਚ ਬਣਿਆ ਰਵਾਂਗਾ। ਹਾਲੇਲੂਇਆ। ਅੱਗੇ ਪੜਾਂਗੇ 7 ਆਇਤ।
यदि तुम मुझ में बने रहो
हाँ, यदि तुम मुझ में बने रहो
और मेरी बातें तुम में बनी रहे,
हालेलुया। मेरी बातें, मेरा वचन तुम में बना रहे। ਕੁਝ ਬਾਈਬਲਾਂ 'ਚ ਇੱਥੇ ਬਚਨ ਲਿਖਿਆ ਵਾ, ਕੁਝ ਬਾਈਬਲਾਂ ਦੇ ਵਿੱਚ ਇੱਥੇ ਕੀ ਲਿਖਿਆ ਵਾ? ਬਾਤੇਂ, ਗੱਲਾਂ। ਸੇਮ ਹੈ ਵਚਨ ਵੀ, ਜਿਹੜਾ ਵਚਨ ਹੈ ਪਰਮੇਸ਼ਰ ਦੀਆਂ ਗੱਲਾਂ ਆ। ਹਾਂ, ਮੇਰੀ ਬਾਤੇਂ ਤੁਮ ਮੇ ਬਣੀ ਰਹੇ। ਅੱਗੇ,
तो जो चाहो मांगो।
ਹਾਲੇਲੂਇਆ। ਤਾਂ ਜੋ ਚਾਹੋ ਮੰਗੋ। ਆਪਣੇ ਪੜੋਸੀ ਨੂੰ ਕਹਿ ਅੱਜ ਤੇਰੀ ਮੁਰਾਦ ਪੂਰੀ ਹੋਣ ਵਾਲੀ ਹੈ। ਹਾਂ, ਜੋ ਚਾਹੋ ਮੰਗੋ। ਬਹੁਤ ਸਾਰੇ ਲੋਕ ਮਰਿਆਦਾ, ਸਾਡੀ ਆਹ ਮਰਿਆਦਾ ਰੱਬ ਦੇ ਅੱਗੇ ਹਨਾ, ਇੱਛਾ ਸੁੱਖ ਨਾਲ ਲੋਕ ਸੁੱਖ ਰੱਬ ਦੇ ਅੱਗੇ ਸੁੱਖ ਲੈਂਦੇ, ਰੱਬਾ ਮੈਨੂੰ ਇੱਕ ਪੁੱਤਰ ਦੇ ਦੀ, ਹਨਾ, ਇੱਕ ਮੈਨੂੰ ਬੱਚਾ ਦੇ ਦੀ, ਬੇਟੀ ਦੇ ਦੀ ਜਾਂ ਬੇਟਾ ਦੇ ਦੀ, ਹਨਾ, ਸਾਰਿਆਂ ਦੀ ਅਲੱਗ ਅਲੱਗ ਜਿਹੜੀ ਹੈ। ਪਰਮੇਸ਼ਰ ਇੱਥੇ ਕੀ ਕਹਿ ਰਿਹਾ ਯਿਸੂ ਮਸੀਹ? ਮੇਰੀ ਬਾतें तुम में बनी रहे तो ਜੋ ਚਾਹੋ ਮੰਗੋ, ਜੋ ਚਾਹੋ ਮੰਗੋ। ਕਹਿੰਦਾ ਫਿਰ ਯਿਸੂ ਕਹਿੰਦਾ ਅਗਰ ਮੇਰੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ, ਹੈਲੋ, ਮੇਰੀਆਂ ਗੱਲਾਂ, ਮੰਨ ਲਓ ਮੈਂ ਯਿਸੂ ਮਸੀਹ ਹਾਂ, ਮੇਰੀਆਂ ਗੱਲਾਂ ਤੁਹਾਡੇ ਵਿੱਚ, ਕਹਿੰਦਾ ਜੋ ਮਰਜ਼ੀ ਮੰਗੋ ਫਿਰ।
ऐसे और आत्मिक संदेश सुनने के लिए हमारे चैनल को सब्सक्राइब करें।